ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਆਹ ਘਰੇਲੂ ਨੁਸਖੇ, ਛੋਟੇ ਛੋਟੇ ਨੁਸਖੇ ਕਰਕੇ ਤੁਸੀਂ ਆਪਣੇ ਸਰੀਰ ਨੂੰ ਕਿਵੇਂ ਸਵਸਥ ਰੱਖ ਸਕਦੇ ਹੋ। ਪਹਿਲਾ ਨੁਸਖਾ ਇਹ ਹੈ ਕਿ ਤੁਸੀਂ ਸਾਰਾ ਦਿਨ ਕੰਮ ਕਰਦੇ ਹੋ ਅਤੇ ਪੂਰੇ ਸਰੀਰ ਨੂੰ ਥਕਾਨ ਹੋ ਜਾਂਦੀ ਹੈ, ਜਿਸ ਨੂੰ ਕਿ ਰਾਤ ਨੂੰ ਤੁਸੀਂ ਪੈਰਾਂ ਨੂੰ ਗਰਮ ਪਾਣੀ ਨਾਲ, ਕੋਸੇ ਪਾਣੀ ਨਾਲ ਧੋ ਲੈਣਾ ਹੈ। ਉਸ ਤੋਂ ਬਾਅਦ ਸਰ੍ਹੋਂ ਦੇ ਤੇਲ ਨੂੰ ਕੋਸਾ ਕਰਕੇ ਪੈਰਾਂ ਦੀ ਮਸਾਜ ਕਰਨੀ ਹੈ, ਜਿਸ ਨਾਲ ਕਿ ਤੁਹਾਡੇ ਸਾਰੇ ਦਿਨ ਦੀ ਥਕਾਵਟ ਦੂਰ ਹੋ ਜਾਵੇਗੀ। ਅਗਰ ਬੱਚਿਆਂ ਨੂੰ ਬੁਖਾਰ ਹੈ, ਬਹੁਤ ਜਲਦੀ ਬੁਖਾਰ ਹੋ ਜਾਂਦਾ ਹੈ, ਤਾਂ ਬੱਕਰੀ ਦੇ ਦੁੱਧ ਵਿੱਚ ਛੁਹਾਰੇ ਉਬਾਲ ਕੇ ਪੀਓ ਅਤੇ ਬੱਚਿਆਂ ਨੂੰ ਪਿਆਓ। ਇਹਦੇ ਨਾਲ ਬੱਚਿਆਂ ਨੂੰ ਬੁਖਾਰ, ਸਰਦੀ ਜ਼ੁਕਾਮ ਵਾਰ-ਵਾਰ ਨਹੀਂ ਹੋਵੇਗਾ। ਨੰਬਰ ਤਿੰਨ, ਦੁੱਧ ਵਿੱਚ ਵੈਸੇ ਵੀ ਛੁਹਾਰੇ ਉਬਾਲ ਕੇ ਪੀਣ ਨਾਲ ਸਰੀਰ ਦੀ ਥਕਾਨ ਅਤੇ ਬੁਖਾਰ ਤੋਂ ਬਹੁਤ ਹੀ ਵਧੀਆ ਫਾਇਦਾ ਹੁੰਦਾ ਹੈ। ਨੰਬਰ ਚਾਰ, ਘਰ ਵਿੱਚ ਦੁਪਹਿਰ ਨੂੰ ਪੂਰਾ ਪਰਿਵਾਰ ਹੈ ਤਾਂ ਦੁਪਹਿਰ ਨੂੰ ਕੁਛ ਮਿੱਠੀ ਚੀਜ਼ ਬਣਾਓ, ਘਰ ਵਾਲੇ ਪੂਰੇ ਪਰਿਵਾਰ ਦੇ ਸਮੇਤ ਬੈਠ ਕੇ ਖਾਓ, ਜਿਸ ਨਾਲ ਕਿ ਤੁਹਾਡੇ ਘਰ ਦਾ ਪ੍ਰੇਮ ਵੀ ਵਧੇਗਾ। ਜਿਨ੍ਹਾਂ ਨੂੰ ਦਿਲ ਦੀ ਬਿਮਾਰੀ ਹੁੰਦੀ ਹੈ ਅਤੇ ਦਿਲ ਬਹੁਤ ਕਮਜ਼ੋਰ ਹੁੰਦਾ ਹੈ, ਉਹਨਾਂ ਨੂੰ ਜ਼ਿਆਦਾ ਟੈਨਸ਼ਨ ਨਹੀਂ ਲੈਣੀ ਚਾਹੀਦੀ। ਉਹਨਾਂ ਨੂੰ ਹਰੇਕ ਸਬਜ਼ੀ ਰੋਟੀ ਖਾਣ ਸਮੇਂ ਜ਼ਿਆਦਾ ਗਰਮ ਰੋਟੀ ਸਬਜ਼ੀ ਦਾ ਸੇਵਨ ਨਹੀਂ ਕਰਨਾ ਚਾਹੀਦਾ। ਕੋਸਾ ਅਤੇ ਨਾਰਮਲ ਹੀ ਸਬਜ਼ੀ ਖਾਣੀ ਚਾਹੀਦੀ ਹੈ, ਕੋਸੀ ਅਤੇ ਨਾਰਮਲ ਹੀ ਰੋਟੀ ਖਾਣੀ ਚਾਹੀਦੀ, ਜ਼ਿਆਦਾ ਗਰਮ ਨਹੀਂ ਖਾਣੀ ਚਾਹੀਦੀ। ਉਹਦੇ ਨਾਲ ਦਿਲ ਦੀਆਂ ਨਸਾਂ ਕਮਜ਼ੋਰ ਹੁੰਦੀਆਂ ਹਨ। ਜੇ ਸਬਜ਼ੀ ਵਿੱਚ ਨਮਕ ਜ਼ਿਆਦਾ ਪੈ ਜਾਵੇ ਤਾਂ ਛੋਟੀ ਜਿਹੀ ਆਟੇ ਦੀ ਲੋਈ ਬਣਾ ਲਵੋ, ਉਹ ਸਬਜ਼ੀ ਦੇ ਵਿੱਚ ਪਾ ਦਿਓ, ਨਮਕ ਘੱਟ ਹੋ ਜਾਵੇਗਾ। ਜੇ ਇਹ ਨਹੀਂ ਕਰ ਸਕਦੇ ਤਾਂ ਇੱਕ ਆਲੂ ਦਾ ਅੱਧਾ ਟੁਕੜਾ ਛਿੱਲ ਕੇ ਵਿੱਚ ਪਾ ਦੇਵੋ, ਇਹਦੇ ਨਾਲ ਵੀ ਨਮਕ ਠੀਕ ਹੋ ਜਾਵੇਗਾ। ਰਾਤ ਨੂੰ ਵਾਲਾਂ ਨੂੰ ਕੰਘੀ ਕਰਕੇ ਸੌਣ ਨਾਲ ਸਵੇਰੇ ਵਾਲਾਂ ਨੂੰ ਨਰਮ ਅਤੇ ਮੁਲਾਇਮ ਹੁੰਦੇ ਹਨ ਅਤੇ ਵਾਲ ਜ਼ਿਆਦਾ ਨਹੀਂ ਝੜਦੇ। ਰਾਤ ਨੂੰ ਢਿੱਲੀ ਢਿੱਲੀ ਗੁੱਤ ਗੁੰਦ ਕੇ ਸੌਣ ਨਾਲ ਵਾਲ ਲੰਬੇ ਹੁੰਦੇ ਨੇ। ਅਗਰ ਵਾਲਾਂ ਨੂੰ ਲੰਬਾ ਕਰਨਾ ਹੈ ਤਾਂ ਬੱਕਰੀ ਦੇ ਦੁੱਧ ਵਿੱਚ ਸਰ੍ਹੋਂ ਦਾ ਤੇਲ ਮਿਲਾ ਕੇ ਮਾਲਿਸ਼ ਕਰਨ ਨਾਲ ਵਾਲ ਬਹੁਤ ਹੀ ਲੰਬੇ ਅਤੇ ਘਣੇ ਹੁੰਦੇ ਹਨ। ਅਗਰ ਅੱਖਾਂ ਦੀ ਕਮਜ਼ੋਰੀ ਹੈ ਤਾਂ ਧਾਗੇ ਵਾਲੀ ਮਿਸ਼ਰੀ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਸੌ ਕੁ ਗ੍ਰਾਮ ਸੌਂਫ, ਬਦਾਮ, ਇਹਨਾਂ ਨੂੰ ਪੀਸ ਕੇ ਚੂਰਨ ਬਣਾ ਲਓ ਅਤੇ ਇਹਦਾ ਚੂਰਨ ਦਾ ਸੇਵਨ ਸਵੇਰੇ ਦੁੱਧ ਦੇ ਨਾਲ ਕਰੋ, ਜਿਸ ਦੇ ਨਾਲ ਕਿ ਅੱਖਾਂ ਦੀ ਰੋਸ਼ਨੀ ਬਹੁਤ ਜ਼ਿਆਦਾ ਵੱਧ ਜਾਵੇਗੀ। ਜੇ ਤੁਸੀਂ ਮੋਟਾਪੇ ਤੋਂ ਪਰੇਸ਼ਾਨ ਹੋ ਅਤੇ ਆਪਣੇ ਮੋਟਾਪੇ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਮੇਥੀ, ਜੋ ਮੇਥੀ ਦਾਣਾ ਹੁੰਦਾ ਹੈ, ਉਸ ਨੂੰ ਮਿਕਸੀ ਵਿੱਚ ਪੀਸ ਕੇ ਉਸ ਦਾ ਚੂਰਨ ਬਣਾ ਲਓ ਅਤੇ ਸਵੇਰੇ ਇੱਕ ਚਮਚਾ ਖਾਲੀ ਪੇਟ ਗਰਮ ਪਾਣੀ ਦੇ ਨਾਲ ਲਵੋ, ਜਿਸ ਨਾਲ ਕਿ ਤੁਹਾਡਾ ਮੋਟਾਪਾ ਘੱਟ ਜਾਵੇਗਾ। ਜੇ ਤੁਹਾਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੈ ਤਾਂ ਸੇਬ ਦਾ ਮੁਰੱਬਾ ਖਾਓ, ਉਸ ਦੇ ਨਾਲ ਤੁਹਾਡੇ ਸਰੀਰ ਦੀ ਦਰਦ ਦੂਰ ਹੋ ਜਾਵੇਗੀ। ਜੇ ਤੁਹਾਨੂੰ ਕੈਲਸ਼ੀਅਮ ਦੀ ਕਮੀ ਹੈ ਤਾਂ ਮੁਨੱਕੇ ਅਤੇ ਦੁੱਧ ਉਬਾਲ ਕੇ ਪੀਓ। ਜਦੋਂ ਤੁਸੀਂ ਇਸ ਨੂੰ ਪੀਓਗੇ, ਇਸ ਨਾਲ ਤੁਹਾਡੇ ਸਰੀਰ ਦੇ ਵਿੱਚ ਤਾਕਤ ਆਵੇਗੀ। ਰਾਤ ਨੂੰ ਸੌਂਗੀ ਭਿਉਂ ਕੇ ਸਵੇਰੇ ਖਾਲੀ ਪੇਟ ਖਾਣ ਨਾਲ ਬਹੁਤ ਫਾਇਦਾ ਹੁੰਦਾ ਹੈ, ਇਸ ਨਾਲ ਖੂਨ ਵੱਧਦਾ ਹੈ। ਅਗਲਾ ਉਪਾਅ, ਜੇ ਛੋਟੇ ਬੱਚਿਆਂ ਨੂੰ ਵਾਰ-ਵਾਰ ਨਜ਼ਰ ਲੱਗ ਜਾਂਦੀ ਹੈ ਤਾਂ ਕ ਤਵੇ ਦੀ ਤਵੇ ਦੇ ਪਿਛਲੇ ਪਾਸੇ ਕਾਲਖ ਲੱਗੀ ਹੁੰਦੀ ਹੈ, ਉਸ ਦਾ ਟਿੱਕਾ ਬੱਚੇ ਨੂੰ ਲਗਾਓ, ਇਸ ਦੇ ਨਾਲ ਨਜ਼ਰ ਬੱਚੇ ਨੂੰ ਨਹੀਂ ਲੱਗੇਗੀ। ਜੇ ਸਿਰ ਦਰਦ ਹੋ ਰਿਹਾ ਹੈ ਤਾਂ ਪਾਲਕ ਦੀ ਸਬਜ਼ੀ ਬਿਲਕੁਲ ਵੀ ਨਾ ਖਾਓ, ਉਹਦੇ ਨਾਲ ਸਿਰ ਦਰਦ ਹੋਰ ਵੀ ਵੱਧ ਜਾਵੇਗਾ। ਜੇ ਤੁਹਾਨੂੰ ਪੀਰੀਅਡ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਪੀਰੀਅਡ ਖੁੱਲ੍ਹ ਕੇ ਨਹੀਂ ਆ ਰਹੇ, ਤਾਂ ਗੁੜ, ਕਾਲੀ ਮਿਰਚ ਦਾ ਕਾੜ੍ਹਾ ਬਣਾ ਕੇ ਪੀਓ, ਉਸ ਨਾਲ ਬਹੁਤ ਫਾਇਦਾ ਮਿਲੇਗਾ। ਜੇ ਤੁਹਾਡੇ ਪੇਟ ਵਿੱਚ ਪੀਰੀਅਡ ਦੇ ਕਾਰਨ ਦਰਦ ਹੋ ਰਹੀ ਹੈ ਤਾਂ ਸੌਂਠ ਲੈ ਲਓ ਥੋੜ੍ਹੀ ਜਿਹੀ, ਉਸਨੂੰ ਦੋ ਚਮਚੇ ਪੀਸ ਲਓ, ਦੋ ਚਮਚੇ ਹੋ ਜਾਣ, ਦੇਸੀ ਘਿਓ ਦੇ ਵਿੱਚ ਭੁੰਨ ਕੇ ਵਿੱਚ ਗੁੜ ਪਾ ਲਵੋ। ਉਸ ਦਾ ਸੇਵਨ ਸਵੇਰੇ ਚਾਹ ਨਾਲ ਕਰੋ। ਪੇਟ ਦੇ ਪੀਰੀਅਡ ਦੀ ਦਰਦ ਨਾਲ ਕਮਰ ਦਰਦ ਅਤੇ ਪੇਟ ਦੇ ਦਰਦ ਵੀ ਆਰਾਮ ਮਿਲੇਗਾ। ਅੱਖਾਂ ਦੀ ਰੋਸ਼ਨੀ, ਸਵੇਰੇ ਸਾਝਰੇ ਉੱਠ ਕੇ ਤੁਸੀਂ ਪਾਲਕ ਦੇ ਪੱਤੇ ਦੇਖੋ, ਧਨੀਆ ਦੇਖੋ, ਹਰੀਆਂ ਹਰੀਆਂ ਘਾਹ ਦੇਖੋ, ਇਹਦੇ ਨਾਲ ਤੁਹਾਡੀਆਂ ਅੱਖਾਂ ਨੂੰ ਬਹੁਤ ਫਰਕ ਪਵੇਗਾ। ਜੇ ਹੋ ਸਕੇ ਤਾਂ ਘਾਹ ਦੇ ਉੱਤੇ ਨੰਗੇ ਪੈਰ ਤੁਰੋ, ਜਿਸ ਨਾਲ ਕਿ ਤੁਹਾਡਾ ਬਲੱਡ ਸਰਕੂਲੇਸ਼ਨ ਠੀਕ ਹੋਏਗਾ, ਅੱਖਾਂ ਦੀ ਰੋਸ਼ਨੀ ਵਧੇਗੀ। ਸਵੇਰ ਦੀ ਸੈਰ ਕਰਨ ਤੋਂ ਪਹਿਲਾਂ ਇੱਕ ਗਰਮ ਗਰਮ ਗਲਾਸ ਪਾਣੀ ਦਾ ਪੀਓ, ਜਿੰਨਾ ਤੁਸੀਂ ਸਹਿ ਸਕਦੇ ਹੋ। ਸਿਪ ਸਿਪ ਕਰਕੇ ਪਾਣੀ ਪੀਣਾ ਹੈ, ਜਿਸ ਨਾਲ ਕਿ ਤੁਹਾਡਾ weight ਵੀ ਘੱਟ ਹੋਵੇਗਾ ਅਤੇ ਸੈਰ ਕਰਨ ਨਾਲ ਤੁਹਾਡੇ ਤਾਜ਼ਗੀ ਵੀ ਆਏਗੀ, ਸਰੀਰ ਦੀ ਥਕਾਨ ਵੀ ਦੂਰ ਹੋਵੇਗੀ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਗੁੜ ਦਾ ਸੇਵਨ ਜ਼ਰੂਰ ਕਰੋ। ਜੇ ਤੁਸੀਂ ਖਾਣਾ ਖਾਣ ਤੋਂ ਬਾਅਦ ਗੁੜ ਖਾਂਦੇ ਹੋ, ਗੁੜ ਪੇਟ ਦੀਆਂ ਬਿਮਾਰੀਆਂ ਨੂੰ ਦੂਰ ਕਰਦਾ ਹੈ ਅਤੇ ਗੁੜ ਨਾਲ ਭੁੱਖ ਵੀ ਵੱਧਦੀ ਹੈ।
ਜੇ ਤੁਸੀਂ ਲੱਸੀ ਬਣਾਉਂਦੇ ਹੋ ਤਾਂ ਲੱਸੀ ਦੇ ਵਿੱਚ ਕਾਲਾ ਨਮਕ ਅਤੇ ਕਾਲੀ ਮਿਰਚ ਪੀਸ ਕੇ ਥੋੜ੍ਹਾ ਜਿਹਾ ਜ਼ਰੂਰ ਪਾ ਲਵੋ, ਜਿਸ ਨਾਲ ਲੱਸੀ ਦਾ ਸਵਾਦ ਵੀ ਬਹੁਤ ਜ਼ਿਆਦਾ ਵੱਧ ਜਾਏਗਾ ਅਤੇ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਹੈ, ਉਹਨਾਂ ਦੀ ਭੁੱਖ ਦੀ ਪ੍ਰੋਬਲਮ ਵੀ ਦੂਰ ਹੋ ਜਾਵੇਗੀ। ਜਿਹੜੇ ਬੱਚਿਆਂ ਨੂੰ ਭੁੱਖ ਨਹੀਂ ਲੱਗਦੀ ਹੈ ਵੀ, ਉਸਨੂੰ ਕਾਲੀ ਮਿਰਚ ਦਾ ਪਾਊਡਰ ਲੱਸੀ ਵਿੱਚ ਪਾ ਕੇ ਦਿਓ। ਅਗਲਾ ਦੱਸਦੇ ਹਾਂ ਕਿ ਜੇ ਬੱਚੇ ਸਵੇਰੇ ਕੁਝ ਨਹੀਂ ਖਾ ਕੇ ਜਾਂਦੇ, ਇਹ ਉਹਨਾਂ ਲਈ ਬਹੁਤ ਖਤਰਨਾਕ ਸਾਬਿਤ ਹੋ ਸਕਦਾ ਹੈ। ਸਵੇਰੇ ਸਵੇਰੇ ਬੱਚਿਆਂ ਨੂੰ ਖਾਲੀ ਪੇਟ ਸਕੂਲ ਨਾ ਭੇਜੋ, ਉਹਨਾਂ ਨੂੰ ਕੁਛ ਖਵਾ ਕੇ, ਕੋਈ ਨਾਸ਼ਤਾ ਕਰਵਾ ਕੇ ਜ਼ਰੂਰ ਭੇਜੋ। ਜੇ ਨਹੀਂ ਖਾਂਦੇ ਤਾਂ ਕੁਛ ਡਰਾਈ ਫਰੂਟਸ ਹੀ ਖਿਲਾ ਦਿਆ ਕਰੋ, ਜਿਹਦੇ ਨਾਲ ਬੱਚੇ ਦੇ ਦਿਮਾਗ ਨੂੰ ਤਾਕਤ ਮਿਲਦੀ ਹੈ। ਸਵੇਰੇ ਸਵੇਰੇ ਕੇਲੇ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ। ਕਮਜ਼ੋਰ ਬੱਚਿਆਂ ਲਈ ਇਹ ਬਹੁਤ ਫਾਇਦੇਮੰਦ ਹੈ। ਜੇ ਬੱਚਾ ਪੜ੍ਹ ਰਿਹਾ ਹੈ, ਇੱਕ ਘੰਟੇ ਬਾਅਦ ਉਸਨੂੰ ਖਾਣ ਨੂੰ ਜ਼ਰੂਰ ਕੋਈ ਨਾ ਕੋਈ ਵੀ ਚੀਜ਼ ਦੇ ਦੇਵੋ, ਤਾਂ ਕਿ ਜਿੰਨਾ ਉਸਦੇ ਪੇਟ ਦਾ ਜ਼ੋਰ ਲੱਗਾ ਹੈ, ਉਹਦੇ ਮੁਤਾਬਕ ਉਸਨੂੰ ਕੁਛ ਖਾਣ ਨੂੰ ਵਧੀਆ ਚੀਜ਼ ਦਿਓ, ਜਿਵੇਂ ਫਰੂਟਸ। ਉਹਦੇ ਨਾਲ ਉਹਦੀ ਐਨਰਜੀ ਘਟੇਗੀ ਨਹੀਂ, ਸਗੋਂ ਵਧੇਗੀ। ਬੱਚਿਆਂ ਦੀ ਸਿਹਤ ਲਈ ਸਵੇਰੇ ਬੱਚਿਆਂ ਨੂੰ ਦੁੱਧ ਜ਼ਰੂਰ ਪਿਲਾਓ। ਜੇ ਹੋ ਸਕਦਾ ਹੈ ਤਾਂ ਖਾਣਾ ਖਾਣ ਤੋਂ ਬਾਅਦ ਦਸ ਮਿੰਟ ਸੈਰ ਜ਼ਰੂਰ ਕਰੋ, ਜਿਸ ਨਾਲ ਕਿ ਤੁਹਾਡਾ ਭੋਜਨ ਪਚ ਜਾਵੇਗਾ ਅਤੇ ਤੁਹਾਡੇ ਸਰੀਰ ਨੂੰ ਮੋਟਾਪਾ ਵੀ ਨਹੀਂ ਆਵੇਗਾ।